ਪੰਜਾਬ ਦੀ ਧਰਤੀ ਤੇ ਪੰਜਾਬ ਦੇ ਲੋਕਾਂ ਨੂੰ ਆਪਣਾ ਰਾਜਨੀਤਿਕ ਨੇਤਾ ਚੁਣਨ ਦੇ ਲਈ ਮਹੀਨੇ, 6 ਮਹੀਨੇ, ਸਾਲ ਬਾਅਦ ਵੋਟਾਂ ਪਾਉਣੀਆਂ ਪੈਂਦੀਆਂ ਨੇ। ਪੰਜਾਬ ਦੇ ਅੰਦਰ ਵੱਖ-ਵੱਖ ਤਰ੍ਹਾਂ ਦੀਆਂ ਵੋਟਾਂ ਹੁੰਦੀਆਂ ਨੇ, ਜਿਵੇਂ ਲੋਕ ਸਭਾ ਦੀਆਂ ਵੋਟਾਂ, ਵਿਧਾਨ ਸਭਾ ਦੀਆਂ ਵੋਟਾਂ, ਸਰਪੰਚੀ ਦੀਆਂ ਵੋਟਾਂ, ਬਲਾਕ ਸੰਮਤੀ ਦੀਆਂ ਵੋਟਾਂ। ਤੇ ਜਦੋਂ ਅਸੀਂ ਵੋਟ ਦੀ ਗੱਲ ਕਰਦੇ ਹਾਂ ਨਾ, ਮਨੁੱਖ ਦੀ ਜਿਹੜੀ ਵੋਟ ਹੈ ਨਾ, ਉਹ ਇੱਕ ਹੀਰੇ ਦੀ ਤਰ੍ਹਾਂ। ਤੇ ਜੇਕਰ ਅਸੀਂ ਇਸ ਹੀਰੇ ਨੂੰ ਦੁਕਾਨ ਤੇ ਜਾ ਕੇ ਵੇਚੀਏ, ਹੱਟੀ ਤੇ ਜਾ ਕੇ ਵੇਚੀਏ ਨਾ, ਇਹ ਸਾਡੀ ਮੂਰਖਤਾ ਹੋਵੇਗੀ। ਕਿਉਂਕਿ ਭਗਤ ਕਬੀਰ ਜੀ ਮਹਾਰਾਜ ਜੀ ਆਖਦੇ ਨੇ, "ਕਬੀਰਾ ਏਕ ਅਚੰਭੋ ਦੇਖਿਓ, ਹੀਰਾ ਹਾਟ ਬਕਾਏ, ਵਣਜਨਹਾਰੇ ਬਾਹਰ ਕੌਡੀ ਬਦਲੇ ਜਾਏ।" ਭਗਤ ਕਬੀਰ ਜੀ ਮਹਾਰਾਜ ਜੀ ਆਖਦੇ ਨੇ ਕਿ ਮੈਂ ਦੁਨੀਆ ਦੀ ਇੱਕ ਮੂਰਖਤਾ ਵੇਖੀ ਕਿ ਜਿਹੜਾ ਹੀਰਾ ਹੈ ਨਾ, ਹੀਰੇ ਨੂੰ ਇਹ ਦੁਕਾਨ ਤੇ ਵੇਚ ਰਹੇ ਨੇ, ਹੱਟੀ ਤੇ ਵੇਚ ਰਹੇ ਨੇ, ਤੇ ਜਿਹੜਾ ਵਣਜਨਹਾਰਾ ਹੈ, ਜਿਹੜਾ ਹੀਰਾ ਹੈ, ਹੀਰੇ ਦਾ ਜਿਹੜਾ ਮੁੱਲ ਉਹ ਕੌਡੀਆਂ ਦੇ ਭਾਅ ਪੈ ਰਿਹਾ। ਇਸੇ ਤਰ੍ਹਾਂ ਜਿਹੜੀ ਸਾਡੀ ਕੀਮਤੀ ਵੋਟ ਹੈ, ਅਸੀਂ ਇਸ ਕੀਮਤੀ ਵੋਟ ਨੂੰ ਲਾਲਚ ਕਰਕੇ, ਕੁਝ ਪੈਸਿਆਂ ਦੇ ਕਰਕੇ, ਸ਼ਰਾਬ ਦੀਆਂ ਬੋਤਲਾਂ ਲੈ ਕੇ, ਰਾਜਨੀਤਿਕ ਲੋਕਾਂ ਤੋਂ ਪੈਸੇ ਲੈ ਕੇ ਜਿਹੜੀ ਸਾਡੀ ਕੀਮਤੀ ਵੋਟ ਹੀਰਿਆਂ ਵਰਗੀ ਹੈ, ਇਸ ਨੂੰ ਅਸੀਂ ਕੌਡੀਆਂ ਦੇ ਭਾਅ ਗਵਾ ਰਹੇ ਹਾਂ। ਫਿਰ ਬਾਅਦ ਵਿੱਚ ਹੁੰਦਾ ਕੀ ਹੈ? ਜਿਹੜੇ ਰਾਜਨੀਤਿਕ ਲੋਕਾਂ ਨੂੰ ਅਸੀਂ ਚੁਣਦੇ ਹਾਂ, ਉਹੀ ਸਾਡੇ ਪੰਜਾਬ ਦਾ ਬੇੜਾ ਗਰਕ ਕਰ ਰਹੇ ਨੇ। ਜਿਵੇਂ ਅਸੀਂ ਪੰਜਾਬ ਦੇ ਹਾਲਾਤ ਵੇਖ ਰਹੇ ਹਾਂ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀਆਂ ਬੇਅਦਬੀਆਂ ਵੱਧ ਰਹੀਆਂ ਨੇ, ਨਸ਼ੇ ਵੱਧ ਰਹੇ ਨੇ, ਗੈਂਗਸਟਰ ਵੱਧ ਰਿਹਾ। ਇਸ ਕਰਕੇ ਜਦੋਂ ਵੀ ਅਸੀਂ ਰਾਜਨੀਤਿਕ ਲੀਡਰ ਚੁਣਨਾ ਹੈ ਨਾ, ਸਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਜਿਹੜੀ ਸਾਡੀ ਕੀਮਤੀ ਵੋਟ ਹੈ ਨਾ, ਅਸੀਂ ਆਪਣੀ ਕੀਮਤੀ ਵੋਟ ਜਿਹੜੀ ਹੀਰਿਆਂ ਵਰਗੀ ਹੈ, ਉਹ ਕਿਸ ਨੂੰ ਪਾਉਣੀ ਹੈ। ਕੀ ਇਹ ਰਾਜਨੀਤਿਕ ਨੇਤਾ ਜਿੱਤ ਕੇ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰ ਸਕਦਾ ਹੈ? ਪੰਜਾਬ ਦੇ ਨੌਜਵਾਨਾਂ ਨੂੰ ਗੁਰਸਿੱਖੀ ਵਾਲੇ ਪਾਸੇ ਲਿਆ ਸਕਦਾ ਹੈ? ਕੀ ਪੰਜਾਬ ਦੇ ਅੰਦਰੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀਆਂ ਬੇਅਦਬੀਆਂ ਰੁਕ ਸਕਦੀਆਂ ਨੇ?
ਜਦੋਂ ਵੀ ਅਸੀਂ ਵੋਟ ਪਾਉਣੀ ਹੈ, ਇਹ ਸਾਨੂੰ ਸਭ ਕੁਝ ਧਿਆਨ ਦੇ ਵਿੱਚ ਰੱਖਣਾ ਚਾਹੀਦਾ ਹੈ ਕਿ ਜਿਹੜੇ ਅਸੀਂ ਲੀਡਰਾਂ ਨੂੰ ਚੁਣ ਰਹੇ ਹਾਂ, ਕੀ ਇਹ ਪੰਜਾਬ ਦੇ ਵਾਸਤੇ ਵਧੀਆ ਨੇ, ਪੰਜਾਬ ਦੀ ਜਿਹੜੀ ਆਉਣ ਵਾਲਾ ਭਵਿੱਖ ਹੈ ਉਹਦੇ ਵਾਸਤੇ ਇਹ ਚੰਗੇ ਕਰਮ ਕਰ ਸਕਦੇ ਨੇ, ਜਿਹੜੇ ਹਸਪਤਾਲ ਨੇ, ਸਕੂਲ ਨੇ, ਉਹਨਾਂ ਨੂੰ ਵਧੀਆ ਬਣਾ ਸਕਦੇ ਨੇ। ਜਿਹੜੇ ਰਾਜਨੀਤਿਕ ਲੋਕ ਪੰਜਾਬ ਦੇ ਭਲਾ ਕਰ ਸਕਦੇ ਨੇ, ਨੌਜਵਾਨਾਂ ਦਾ ਭਲਾ ਕਰ ਸਕਦੇ ਨੇ, ਉਹ ਜਿਹੜੇ ਮਰਜ਼ੀ ਪਾਰਟੀ ਦੇ ਹੋਣ, ਸਾਨੂੰ ਉਹਨਾਂ ਨੂੰ ਵੋਟ ਪਾਉਣੀ ਚਾਹੀਦੀ ਹੈ, ਕਿਉਂਕਿ ਇਹ ਜਿਹੜੀ ਵੋਟ ਹੈ ਇੱਕ ਹੀਰੇ ਦੀ ਤਰ੍ਹਾਂ ਹੈ। ਇਸ ਨੂੰ ਕੌਡੀ ਦੇ ਭਾਅ ਨਾ ਗਵਾਈਏ। ਲਾਲਚ ਲੈ ਕੇ, ਸ਼ਰਾਬਾਂ ਲੈ ਕੇ ਕਿਸੇ ਵੀ ਰਾਜਨੀਤਿਕ ਨੇਤਾ ਨੂੰ ਵੋਟ ਨਾ ਪਾਈਏ। ਭਗਤ ਕਬੀਰ ਜੀ ਮਹਾਰਾਜ ਦਾ ਇਹ ਬਚਨ ਚੇਤੇ ਰੱਖੀਏ, ਕਬੀਰਾ ਏਕ ਅਚੰਭੋ ਦੇਖਿਓ, ਹੀਰਾ ਹਾਟ ਬਕਾਏ, ਬਣਜਹਾਰੇ ਬਾਹਰਾ ਕੌਡੀ ਬਦਲੇ ਜਾਏ। ਕਿ ਜਿਹੜੀ ਸਾਡੀ ਵੋਟ ਹੀਰਿਆਂ ਵਰਗੀ ਹੈ, ਇਸ ਨੂੰ ਹੱਟੀ ਤੇ ਪਾ ਕੇ, ਲਾਲਚ ਦੇ ਵਿੱਚ ਪਾ ਕੇ ਅਸੀਂ ਇਸ ਨੂੰ ਕੌਡੀਆਂ ਦੇ ਭਾਅ ਨਾ ਗਵਾਈਏ।